ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਦੀ ਇਸ ਸਮੇਂ ਜਿਹੜੀ ਨਿਗਾਹ ਹੈ, ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉੱਤੇ ਟਿਕੀ ਹੋਈ ਆ। ਉਹਦਾ ਮੁੱਖ ਕਾਰਨ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਐਲਾਨ ਕੀਤਾ ਚੋਣ ਲੜਨ ਦਾ, ਉਦੋਂ ਦਾ ਸਾਰੇ ਹੀ ਪੰਜਾਬੀਆਂ ਦਾ ਧਿਆਨ ਉਸ ਟਿਕਟ ਦੇ ਉੱਤੇ, ਉਸ ਸੀਟ ਦੇ ਉੱਤੇ ਆ ਚੁੱਕਾ। ਬਤੌਰ ਪੱਤਰਕਾਰ ਅਸੀਂ ਜਦੋਂ ਵੱਖ-ਵੱਖ ਪਿੰਡਾਂ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਅਕਾਲੀਆਂ ਦੇ ਹੋਣ ਤੇ ਚਾਹੇ ਹੋਰ ਕਿਸੇ ਪਾਰਟੀ ਦੇ ਹੋਣ, ਉਹਨਾਂ ਸਾਰਿਆਂ ਦਾ ਉਹਨਾਂ ਸਾਰਿਆਂ ਦੇ ਵਿੱਚੋਂ ਬਹੁਤਿਆਂ ਦਾ ਕਹਿਣਾ ਇਹ ਸੀ ਕਿ ਅਸੀਂ ਆਪਦੀ ਪਾਰਟੀ ਦੇ ਨਾਲ ਤਾਂ ਜ਼ਰੂਰ ਹਾਂ, ਪਰ ਅਸੀਂ ਜਿਹੜੀ ਇਸ ਵਾਰ ਵੋਟ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਵਾਂਗੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਚੋਣ ਦਾ ਪ੍ਰਚਾਰ ਆ, ਉਹ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਚੁੱਕਾ ਹੈ। ਲੋਕ ਮਤਲਬ ਆਪਣੇ ਆਪ ਹੀ, ਆਪ ਮੁਹਾਰੇ ਹੀ ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਚਾਹੇ ਅੱਜ ਕੱਲ੍ਹ ਦਾ ਸਮਾਂ ਜਿਹੜਾ ਹੈਗਾ ਉਹ ਡਿਜੀਟਲ ਹੋ ਚੁੱਕਾ, ਪਰ ਫਿਰ ਵੀ ਜਿਹੜਾ ਲੋਕ ਆਪ ਮੁਹਾਰੇ ਹੀ ਕਰ ਰਹੇ ਆ। ਬੇਸ਼ੱਕ ਪਰਿਵਾਰ ਦੇ ਕੋਲ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੇ ਇੰਨੇ ਸਾਧਨ ਮੌਜੂਦ ਨਹੀਂ ਨੇ ਕਿ ਉਹ ਆਪਦੀਆਂ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਭੇਜਣ ਤੇ ਪ੍ਰਚਾਰ ਕਰਨ। ਇਹਦਾ ਮੁੱਖ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਹਲਕਾ ਖਡੂਰ ਸਾਹਿਬ ਦੇ ਜਿਹੜੇ ਵੋਟਰ ਨੇ, ਉਹ ਇਹ ਚੀਜ਼ ਨੂੰ ਮੰਨਦੇ ਨੇ ਕਿ ਪਿਛਲੀ ਵਾਰ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਉਦੋਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਚੋਣਾਂ ਦੇ ਵਿੱਚ ਖੜ੍ਹੇ ਹੋਏ ਸੀ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਤੇ ਉਸ ਹਾਰ ਕਰਕੇ ਲੋਕ ਕਹਿੰਦੇ ਆ ਵੀ ਅਸੀਂ ਉਹ ਜਿਹੜੀ ਅਸੀਂ ਗਲਤੀ ਕੀਤੀ ਆ, ਉਹ ਭੁੱਲ ਨੂੰ ਅਸੀਂ ਬਖਸ਼ਾਉਣਾ ਚਾਹੁੰਦੇ ਆ। ਇਸ ਕਰਕੇ ਲੋਕਾਂ ਨੇ ਇਸ ਵਾਰੀ ਆਪਣਾ ਤਹੱਈਆ ਕੀਤਾ ਕਿ ਅਸੀਂ ਇਸ ਵਾਰੀ ਜਿਹੜੀ ਵੋਟ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਵਾਂਗੇ। ਬੇਸ਼ੱਕ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਰਿਵਾਰ ਹੈ ਉਹਨੂੰ ਉਲਝਾਇਆ ਵੀ ਜਾ ਰਿਹਾ ਵਾ, ਵੀ ਜਿਵੇਂ ਕਹਿ ਲਓ ਕਿ ਲੀਡਰਾਂ ਵੱਲੋਂ ਇਹ ਗੱਲਾਂ ਉਹਨਾਂ ਤੇ ਕਹੀਆਂ ਜਾਂਦੀਆਂ ਵੀ ਭਾਈ ਅੰਮ੍ਰਿਤਪਾਲ ਸਿੰਘ ਤਾਂ ਸੰਵਿਧਾਨ ਦੇ ਵਿੱਚ ਯਕੀਨ ਨਹੀਂ ਕਰਦਾ ਸੀ, ਉਹਨੇ ਵੀਡੀਓ ਪਾਈਆਂ। ਲੀਡਰ ਇਹ ਕਹਿੰਦੇ ਆ ਕਿ ਆਪਣਾ ਫੇਸ ਟੂ ਫੇਸ ਬੈਠ ਕੇ ਉਹਨਾਂ ਦਾ ਪਰਿਵਾਰ ਸਾਡੇ ਨਾਲ ਗੱਲ ਕਰੇ। ਕੁਛ ਕੋਈ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਲੀਡਰ, ਪਰ ਗੱਲ ਇਹ ਆ ਕਿ ਉਹ ਜੋ ਮਰਜ਼ੀ ਕਰ ਲੈਣ, ਪਰ ਲੋਕ ਆਪ ਮੁਹਾਰੇ ਆਪਦੇ ਅੰਦਰ ਦੀ ਆਵਾਜ਼ ਦੇ ਨਾਲ ਜਿਹੜੀ ਉਹ ਵੋਟ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੀ ਪਾਉਣਾ ਚਾਹੁੰਦੇ ਆ। ਇੱਕ ਸਾਈਕੋਲੋਜੀ ਦੇ ਇੱਕ ਸਾਇੰਟਿਸਟ ਦਾ ਕਹਿਣਾ ਕਿ ਜਦੋਂ ਮਾਊਥ ਟੂ ਮਾਊਥ ਗੱਲ ਪਹੁੰਚਣੀ ਸ਼ੁਰੂ ਹੋ ਜੇ, ਉਹ ਸਭ ਤੋਂ ਵੱਡਾ ਪ੍ਰਚਾਰ ਦਾ ਜ਼ਰੀਆ ਮੰਨਿਆ ਜਾਂਦਾ। ਕਹਿਣ ਤੋਂ ਭਾਵ ਕਿ ਜਦੋਂ ਲੋਕ ਆਪਸ ਦੇ ਵਿੱਚ ਗੱਲ ਕਰਦੇ ਆ, ਸੱਥਾਂ ਦੇ ਵਿੱਚ ਗੱਲ ਹੁੰਦੀ ਆ, ਉਹਨਾਂ ਸਾਰਿਆਂ ਦਾ ਕਹਿਣਾ ਇਹੀ ਹੁੰਦਾ ਕਿ ਅਸੀਂ ਜਿਹੜੀ ਇਸ ਵਾਰੀ ਵੋਟ ਆ, ਅਸੀਂ ਜਿਹੜਾ ਮੌਕਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਦੇਣਾ ਵਾ।
ਤੇ ਇਹੀ ਕਾਰਨ ਹੈ ਕਿ ਜਿਹੜੀਆਂ ਦੂਜੇ ਪਾਰਟੀਆਂ, ਇੱਥੋਂ ਇਸ ਤੋਂ ਇਹ ਚੀਜ਼ ਨਹੀਂ ਸਿੱਧ ਹੁੰਦੀ ਕਿ ਜੇ ਆਪਾਂ ਰੈਲੀਆਂ ਦੇ ਵਿੱਚ ਵੱਡੇ ਇਕੱਠ ਕਰ ਲਈਏ, ਉਹ ਤੋਂ ਇਹ ਸਿੱਧ ਨਹੀਂ ਹੁੰਦਾ ਕਿ ਵੀ ਲੋਕ ਤੁਹਾਨੂੰ ਹੀ ਵੋਟ ਪਾਉਣਗੇ ਜਾਂ ਤੁਹਾਡੀਆਂ ਪਾਰਟੀਆਂ ਹੀ ਮਜ਼ਬੂਤ ਨੇ। ਇਹ ਚੀਜ਼ਾਂ ਤੋਂ ਸਿੱਧ ਨਹੀਂ ਹੁੰਦਾ ਕਿ ਤੁਹਾਡੀਆਂ ਰੈਲੀਆਂ ਦੇ ਵਿੱਚ ਇਕੱਠ ਕਿੰਨਾ ਵਾ। ਇਹ ਚੀਜ਼ ਇੱਥੋਂ ਸਿੱਧ ਹੁੰਦੀ ਆ ਕਿ ਅੰਦਰੋਂ ਲੋਕ ਕਿੰਨੀ ਕੁ ਤੁਹਾਡੀ ਸਪੋਰਟ ਕਰਦੇ ਆ। ਬੇਸ਼ੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕੋਈ ਏਡੀਆਂ ਰੈਲੀਆਂ ਨਹੀਂ ਕੀਤੀਆਂ, ਕੋਈ ਏਡੇ ਵੱਡੇ ਇਕੱਠ ਨਹੀਂ ਕਰ ਸਕੇ, ਪਰ ਲੋਕ ਆਪਦੀ ਜ਼ਿੰਮੇਵਾਰੀ ਸਮਝ ਕੇ, ਆਪਦਾ ਫਰਜ਼ ਸਮਝ ਕੇ ਉਹਨਾਂ ਦਾ ਪ੍ਰਚਾਰ ਜਿਹੜਾ ਉਹ ਕਰ ਰਹੇ ਨੇ। ਤੇ ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਇਸ ਚੀਜ਼ ਦਾ ਨਤੀਜਾ। ਹਲਕਾ ਖਡੂਰ ਸਾਹਿਬ ਦਾ ਜਿਹੜੇ ਵੋਟਰ ਆ ਉਹੀ ਦੱਸਣਗੇ ਵੀ ਉਹ ਕਿਸ ਨੂੰ ਵੋਟ ਪਾ ਕੇ ਜਿਤਾਉਂਦੇ ਆ। ਇਹ ਸਭ ਕੁਝ ਤਾਂ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਗਰਭ ਦੇ ਵਿੱਚ ਹੀ ਆ। ਬਹੁਤੇ ਲੋਕ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸੋਚ ਦੇ ਨਾਲ ਸਹਿਮਤ ਨਹੀਂ ਨੇ, ਪਰ ਫਿਰ ਵੀ ਉਹ ਉਹਨਾਂ ਨੂੰ ਇੱਕ ਹਮਦਰਦੀ ਦੀ ਜਿਹੜੀ ਵੋਟ ਆ ਉਹੀ ਬਹੁਤ ਪੈ ਜਾਣੀ। ਕਿਉਂ? ਕਿਉਂਕਿ ਇੱਕ ਮਾਂ ਦਾ ਪੁੱਤ ਜਿਹੜਾ ਉਹ ਨਜਾਇਜ਼ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ, ਤੇ ਪਰ ਜਿਹੜੇ ਵਿਰੋਧੀ ਚਿਹਰੇ ਜੇ ਆਪਾਂ ਕਹਿ ਲਈਏ, ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਤੇ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਇਹ ਵੱਡੇ ਚਿਹਰੇ, ਕਾਫੀ ਵੱਡੇ ਚਿਹਰੇ ਮੰਨੇ ਜਾਂਦੇ ਆ। ਬੇਸ਼ੱਕ ਇਹ ਚਿਹਰੇ ਖੜੇ ਨੇ, ਪਰ ਫਿਰ ਵੀ ਲੋਕ ਆ ਜਿਹੜੇ ਉਹ ਹੁਣ ਇਹ ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਨਗੇ। ਉਹ ਵੀ ਚਿਹਰੇ ਛੋਟੇ ਨਹੀਂ ਆ, ਪਰ ਫਿਰ ਵੀ ਜਿਹੜੇ ਲੋਕ ਆ ਉਹ ਆਪ ਮੁਹਾਰੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਨੂੰ ਤਿਆਰ ਨੇ। ਪਰ ਜਿਹੜੇ ਇਹ ਵਿਰੋਧੀ ਪਾਰਟੀਆਂ ਨੇ, ਇਹ ਲੋਕਾਂ ਨੂੰ ਉਲਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀਆਂ ਚਾਲਾਂ ਵੀ ਚੱਲਣਗੇ ਵੀ ਜਿਹਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੀ ਲੋਕਾਂ ਦੀ ਜਿਹੜੀ ਵੋਟ ਆ ਉਹ ਅਸੀਂ ਆਪਣੇ ਹੱਕ 'ਚ ਪਵਾਈਏ। ਇਹ ਤਾਂ ਹੁਣ ਖਡੂਰ ਸਾਹਿਬ ਦੇ ਜਿਹੜੇ ਵੋਟਰ ਨੇ ਉਹੀ ਦੱਸਣਗੇ ਵੀ ਉਹਨਾਂ ਨੇ ਗੁੰਮਰਾਹ ਹੋਣਾ ਕਿ ਨਹੀਂ। ਪਰ ਅੱਜ ਦੇ ਸਮੇਂ 'ਚ ਜੇ ਆਪਾਂ ਗੱਲ ਕਰੀਏ ਤੇ ਲੋਕ ਗੁੰਮਰਾਹ ਹੋਣ ਵਾਲੇ ਨਹੀਂ ਆ, ਕਿਉਂਕਿ ਡਿਜੀਟਲ ਜ਼ਮਾਨਾ ਆ ਚੁੱਕਾ ਵਾ। ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜਾ ਜਿੱਤਣ ਦਾ ਮੁੱਖ ਕਾਰਨ ਵੀ ਸੋਸ਼ਲ ਮੀਡੀਆ ਹੀ ਮੰਨਿਆ ਜਾਂਦਾ, ਕਿਉਂਕਿ ਜਿਹੜੇ ਆਕਾਵਾਂ ਦੇ ਅਨੁਸਾਰ ਇਹੀ ਹੁੰਦਾ ਵਾ ਕਿ ਜਦੋਂ ਪਿੰਡਾਂ ਦੇ ਵਿੱਚ ਸੂਤਰਾਂ ਤੋਂ ਇਹੀ ਪਤਾ ਲੱਗਦਾ ਵਾ ਵੀ ਕਿਹੜੀ ਪਾਰਟੀ ਜਿੱਤਣ ਦੇ ਹੱਕ 'ਚ ਆ, ਲੋਕ ਕੀ ਚਾਹੁੰਦੇ ਆ, ਕਿਹੜਾ ਬਦਲਾਵ ਚਾਹੁੰਦੇ ਆ। ਇੱਥੋਂ ਹੀ ਸਾਰੇ ਜਿਹੜੇ ਆ ਅਨੁਮਾਨ ਲਗਾਏ ਜਾਂਦੇ ਆ। ਜੇ ਅਗਰ ਮੰਨ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਇਹ ਸੀਟ ਜਿੱਤਦੇ ਆ, ਲੋਕ ਸਭਾ ਹਲਕਾ ਖਡੂਰ ਸਾਹਿਬ ਸੀਟ ਜਿੱਤਦੇ ਆ, ਬਾਕੀ ਦੀਆਂ ਜਿਹੜੀਆਂ ਤੇਰਾਂ ਸੀਟਾਂ ਨੇ, ਪੂਰੇ ਪੰਜਾਬ ਦੇ ਤੇ ਵਿਦੇਸ਼ ਦੇ ਜਿਹੜੇ ਸਾਰੇ ਪੰਜਾਬੀ ਨੇ, ਉਹਨਾਂ ਸਾਰਿਆਂ ਦੀ ਸਿਰਫ ਇੱਕ ਜਿਹੜੀ ਨਿਗਾਹ ਨਾ ਉਹ ਕੱਲੀ ਇੱਕ ਖਡੂਰ ਸਾਹਿਬ ਦੇ ਉੱਤੇ ਟਿਕੀ ਹੋਈ ਆ। ਕਿਉਂ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੇ ਖੜੇ ਨੇ। ਹੋ ਸਕਦਾ ਸੋਸ਼ਲ ਮੀਡੀਆ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦਾ ਜਰੀਆ ਬਣ ਸਕੇ। ਤੇ ਜਿਹੜੀਆਂ ਲੋਕ ਸਭਾ ਦੀਆਂ ਜਿਹੜੀਆਂ ਤੇਰਾਂ ਸੀਟਾਂ ਨੇ ਪੰਜਾਬ ਦੀਆਂ, ਬੇਸ਼ੱਕ ਵੱਡੀਆਂ ਪਾਰਟੀਆਂ ਨੂੰ ਤੇਰਾਂ ਸੀਟਾਂ ਦੇ ਜਿੱਤਣ ਜਾਂ ਹਾਰਨ ਨਾਲ ਕੋਈ ਫਰਕ ਨਹੀਂ ਪੈਂਦਾ, ਸਿਰਫ ਇੱਕ ਜਿਹੜੀ ਸੀਟ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ, ਜੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਉਹ ਜਿੱਤ ਪੈਂਦੀ ਆ ਤਾਂ ਇੱਕ ਨਵੀਂ ਸੋਚ ਦਾ ਜਿਹੜਾ ਉਹ ਜਨਮ ਹੋਵੇਗਾ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵੋਟਰ ਜਿਹੜੀ ਇਹ ਜਿੱਤ ਹੈ ਉਹ ਕਿਹਦੀ ਝੋਲੀ 'ਚ ਪਾਉਂਦੇ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਜਿੱਤ ਪੈਂਦੀ ਆ ਤਾਂ ਇੱਕ ਨਵੀਂ ਸੋਚ ਨੇ ਉੱਭਰ ਕੇ ਆਉਣਾ ਤੇ ਇਹ ਸਾਰਾ ਕੁਝ ਜਿਹੜਾ ਉਹ ਲੋਕਾਂ ਦੇ, ਖਡੂਰ ਸਾਹਿਬ ਹਲਕਾ ਦੇ ਵੋਟਰਾਂ ਦੇ ਹੱਥ ਦੇ ਵਿੱਚ ਹੈ ਵੀ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੀ ਰਾਏ ਜ਼ਰੂਰ ਸਾਨੂੰ ਕਮੈਂਟ ਬਾਕਸ ਵੀਡੀਓ ਦੇ ਨਾਲ ਤੁਸੀਂ ਕਿੰਨੇ ਕੁ ਤੁਹਾਡੇ ਵਿਚਾਰ ਸਹਿਮਤ ਨੇ ਜਾਂ ਅਸਹਿਮਤ ਨੇ, ਇਸ ਬਾਰੇ ਆਪਣੀ ਜਿਹੜੇ ਵਿਚਾਰ ਨੇ ਉਹ ਤੁਸੀਂ ਸਾਨੂੰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ ਤੇ ਆਪਣੀ ਰਾਏ ਜ਼ਰੂਰ ਦਿਓ ਕਿ ਤੁਸੀਂ ਕਿਸ ਨੂੰ ਵੋਟ ਪਾ ਕੇ ਜਿਤਾਉਣਾ ਚਾਹੁੰਦੇ ਹੋ। ਤੇ ਜੁੜੇ ਰਹੋ ਸਾਡੇ YouTube channel ਸਿਮਰ ਕੌਰ ਮਰਾਣਾ ਦੇ ਨਾਲ। ਜੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੈ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਸਿਮਰ ਕੌਰ ਮਰਹਾਣਾ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।